ਮੁਲਾਜ਼ਮ ਵਿਰੋਧੀ, ਮੁਲਾਜ਼ਮ ਵਿਰੋਧੀ ਕੌਂਸਲਰ।
ਕਾਂਗਰਸੀ ਐਮਸੀ ਮੁਰਦਾਬਾਦ, ਮੁਰਦਾਬਾਦ, ਕਾਂਗਰਸ ਐਮਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਤਾਂ ਜਿਹੜੀ 15 ਦਿਨ ਪਹਿਲਾਂ ਸਟ੍ਰਾਈਕ ਕੀਤੀ, ਸਾਰੇ ਐਮਸੀਆਂ ਦਾ ਧੰਨਵਾਦ ਕਰਨਾ ਸੀਗਾ। ਐਂਡ ਤੇ ਆ ਕੇ ਭੂੰਬਲਾ ਸਾਹਿਬ ਨੇ ਮੁਲਾਜ਼ਮਾਂ ਦੇ ਬਰਖਲਾਫ ਬੋਲ ਦਿੱਤਾ, ਤਾਂ ਇਹ ਰੌਲਾ ਪੈਣ ਦਾ ਕਾਰਨ ਇਹੀ ਆ। ਔਰ ਮੈਂ ਤਾਂ ਇਹ 'ਚ ਕਹਿੰਦਾ ਕਿ ਕਿਸੇ ਵੀ ਮੁਲਾਜ਼ਮ, ਚਾਹੇ ਫਾਇਰ ਬ੍ਰਿਗੇਡ ਦਾ, ਚਾਹੇ ਸਫਾਈ ਸੇਵਕ ਆ, ਕਿ ਹਰ ਵੇਲੇ ਇਹ ਭੂੰਬਲਾ ਸਾਹਿਬ ਹੁਣੀ ਹੀ ਕੱਲ੍ਹ ਹੀ ਉਹਨਾਂ ਦੇ ਵਿਰੋਧ ਚ ਆਉਂਦੇ ਆ। ਠੀਕ ਹੈ ਜੀ, ਆਪਸ ਤੁਹਾਡੇ ਸਾਹਮਣੇ ਵਿਰੋਧ ਚ ਆਇਆ।
ਹਾਂਜੀ, ਮੈਂ
ਇਹ ਉਹਨਾਂ ਕੋਲ ਪੁੱਛਿਆ ਜਾ ਸਕਦਾ ਭਾਜੀ।
ਦੱਸਦਾ, ਸਾਡੇ ਇੱਕ ਮੁਲਾਜ਼ਮ ਆ, ਰਿਸ਼ਤੇਦਾਰ ਆ ਮੇਰਾ, ਉਹ ਜਿਹੜਾ ਨਾ ਸ਼ਿਕਾਇਤਾਂ ਲਿਖਦਾ, ਲਿਖ ਲਿਖ ਕੇ ਇਹਨਾਂ ਨੂੰ ਗਲਤ ਹਰੇਕ ਮੁਲਾਜ਼ਮ ਦੀਆਂ ਦਿੰਦਾ ਪਿਆ। ਮੁਲਾਜ਼ਮ ਹੁਣ ਸਾਡੇ ਐਮਸੀ ਸਾਹਿਬਾਨ ਜਿਹੜੇ ਕੁਛ ਹੈਗੇ ਆ, ਉਹਨਾਂ ਦੇ ਮਗਰ ਲੱਗ ਕੇ ਜਿਹੜੀ ਇੱਥੇ ਸ਼ਾਇਦ ਕੁਰਸੀਆਂ ਦਾ ਵੀ ਰੌਲਾ ਸ਼ਾਇਦ ਪਤਾ ਹੋਣਾ ਸਾਰਿਆਂ ਨੂੰ, 2015 'ਚ ਖਰੀਦੀਆਂ, 19 ਦੇ ਵਿੱਚ ਉਹਦੇ ਬਿੱਲ ਬਣਵਾਏ। ਇਹ ਕਹਿੰਦੇ ਜੀ GST ਨਹੀਂ ਉੱਤੇ ਲੱਗਾ। ਜੇ 19 'ਚ 15 'ਚ ਸਮਾਨ ਖਰੀਦ ਲਿਆ, ਬਿੱਲ ਤਾਂ ਉਹਦਾ 19 ਸੀਗਾ, 19 15 ਦੇ ਵਿੱਚ GST ਨਹੀਂ ਸੀ, 19 ਦੇ ਵਿੱਚ GST ਲਾ ਕੇ ਬਿੱਲ ਕਟਾਤੇ। ਜਦ ਕਿ ਮੈਂ ਖਰੀਦਿਆ ਵੀ ਨਹੀਂ। ਕੁਛ MC ਉਹਨਾਂ ਨੇ ਜਿਹੜੇ ਅਸਲੇ ਮੌਕੇ 'ਤੇ ਮੇਰੇ ਖਿਲਾਫ ਲਿਖੇ ਆ, ਉਹਨਾਂ ਨੇ ਬੋਲੇ ਆ, ਉਹਨਾਂ ਨੇ ਆਹ ਇਹ ਇਤਰਾਜ਼ ਕੀਤਾ ਸੀਗਾ ਇਸ ਚੀਜ਼ ਦਾ, ਜਦ ਕਿ ਸਿਗਨੇਚਰ ਤਾਂ ਮੈਂ ਪੇਪਰ ਉਹਨਾਂ ਦੇ ਦਿੱਤੇ। ਉਸ ਤੋਂ ਬਾਅਦ ਫਿਰ ਇੱਕ ਦੋ ਰੌਲੇ ਹੋਰ ਸੀ ਮੇਰੇ ਇੱਕ ਸਟੇਸ਼ਨਰੀ ਦਾ, ਉਹ ਮੇਰੇ ਜਿਹੜੀ ਆ ਡਾਇਰੈਕਟੋਰੇਟ ਨੇ ਵੀ ਉਸ ਚੀਜ਼ ਦਾ ਫੈਸਲਾ ਦੇ ਦਿੱਤਾ ਸੀ। ਫਿਰ ਇੱਥੇ ਸਾਡੇ ਇੱਕ ਜਤਿੰਦਰ ਕੁਮਾਰ ਆ, ਸਾਡੇ RT ਹੈਗਾ ਮੁਲਾਜ਼ਮ, ਕਰਪਸ਼ਨ ਕਰਤਾ, ਲੇਕਿਨ ਸਸਪੈਂਡ ਹੋਇਆ ਸੀਗਾ। ਉਸ ਬੰਦੇ ਨੇ ਕਰ ਕਰਕੇ ਫਿਰ ਇੱਕ NK Jindal retire ਜਿਹੜਾ ਜੱਜ ਸੀਗਾ ਪੰਚਕੂਲੇ ਦਾ, ਉੱਥੇ ਤੱਕ ਮੇਰੀ ਇਨਕੁਆਰੀ ਲੱਗੇ, ਉੱਥੇ ਜਾ ਕੇ ਵੀ ਇਹਨੂੰ ਫਟਕਾਰ ਪਈ। ਇਹਨਾਂ ਨੂੰ ਗਲਤ ਰਾਏ ਦੇ ਕੇ ਆਹ ਜਿਹੜਾ ਇੱਕ ਹੋਰ ਨਕਸ਼ਿਆਂ ਸੰਬੰਧੀ ਸੀਗਾ, ਨਕਸ਼ਿਆਂ ਸੰਬੰਧੀ ਮੈਂ ਇੱਕ ਲਾਇਸੈਂਸ ਕਲਰਕ ਹੋ ਕੇ ਉਸ ਤੋਂ ਬਾਅਦ ਇੱਥੇ ਬਦਲਿਆ ਸੀਗਾ।
ਅਸੀਂ ਉਦਘਾਟਨ ਕਰ ਦਈਏ ਉੱਧਰ। ਮੈਂ ਕਿਹਾ ਵੀ ਆਪਾਂ ਮੀਡੀਆ ਵਿਰੋਧ ਵਾਲੀ ਗੱਲ, ਮਤਾ ਤੁਹਾਡਾ ਕਰ ਦਿੱਤਾ ਸੀ।
ਤੇ
ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਵੀ ਆਪਾਂ ਹੁਣ ਇਹਨੂੰ ਬਾਈਂਡ ਅਪ ਕਰੀਏ।
ਆਪਾਂ
ਜੋ ਗੱਲਾਂ ਹੋ ਜਾਂਦੀਆਂ ਉਹ ਹੋ ਗਈਆਂ, ਮਤਾ ਤੁਹਾਡਾ ਪ੍ਰਵਾਨ ਹੋ ਗਿਆ। ਆਪਾਂ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਇਹਨੂੰ ਬਾਈਂਡ ਅਪ ਕਰੀਏ।
ਮੁਲਾਜ਼ਮ
ਆਪਾਂ ਨਵੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਆ ਬਾਹਰ, ਆਪਾਂ ਉਹਨਾਂ ਦਾ ਉਦਘਾਟਨ ਕਰਨਾ
ਨਹੀਂ,
ਅਸੀਂ ਚੇਅਰਮੈਨ ਸਾਹਿਬ
ਆਪਾਂ ਸਾਰੇ।
ਇੱਕ ਯੂਨੀਅਨਿਸਟ ਹੋਣ ਦੇ ਕਰਕੇ ਮੈਂ ਚੇਅਰਮੈਨ ਹੋਣ ਕੇ ਸਾਡੇ ਮੁਲਾਜ਼ਮ ਵਿਰੋਧੀ ਇਹ ਚੱਲਦੇ ਆ।
ਨੂੰ ਇਹੀ ਦੱਸਦੇ ਆ, ਅਸੀਂ ਇਹਨਾਂ ਦੇ ਨਾਲ ਆ, ਹਰ ਇੱਕ ਮੁਲਾਜ਼ਮ ਦੇ ਨਾਲ ਆ, ਹਰ
ਇਹ ਜਿਹੜੇ
ਨਹੀਂ ਨਹੀਂ, ਕੋਈ ਨਹੀਂ,
ਇੱਕ ਮੁਲਾਜ਼ਮ ਦੇ ਨਾਲ ਆ ਅਸੀਂ।
ਪੰਜ ਚਾਰ ਐਮਸੀ, ਚਾਰ ਪੰਜ ਐਮਸੀ ਆ ਜੀ, ਸਾਡੇ ਮੁਲਾਜ਼ਮ ਵਿਰੋਧ, ਹਰ ਵੇਲੇ ਮੁਲਾਜ਼ਮ ਦਾ ਵਿਰੋਧ ਕਰਦੇ ਆ, ਕਿਤੇ ਸਫਾਈ ਸੇਵਕਾਂ ਦਾ, ਕਿਤੇ ਕੁਛ ਦਾ।
ਓਏ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ, ਮੇਰੀ ਗੱਲ ਸੁਣ। ਚਲੋ ਜੇ ਉਹ ਤੁਹਾਡਾ ਵਿਰੋਧ ਕਰਦੇ, ਅਸੀਂ ਉਹਨਾਂ ਨੂੰ ਕਿਹਾ ਵੀ ਆ ਸਤਿਕਾਰਯੋਗ, ਆਪਾਂ ਮੇਰੀ ਬੇਨਤੀ ਹੈ ਸਤਿਕਾਰਯੋਗ MC ਆ, ਉਹ ਵੀ ਸਾਰੇ ਸਤਿਕਾਰਯੋਗ ਆ।
ਤਦੇ ਉਹਨਾਂ ਨੂੰ ਇਸ ਚੀਜ਼ ਦੀ ਫਟਕਾਰ ਪਾਉਂਦੇ ਆ। ਠੀਕ ਹੈ,
ਆਪਾਂ ਇਦਾਂ ਦੀ ਗੱਲ, ਮੇਰੀ ਹੱਥ ਜੋੜ ਕੇ ਬੇਨਤੀ ਵੀ ਆਪਾਂ ਇਹਨੂੰ ਹੁਣ ਬੰਦ ਕਰੀਏ।
ਨਹੀਂ ਸਤਿਕਾਰਯੋਗ ਵਾਲਾ ਕੰਮ, ਸੋਰੀ ਬਸ।
ਬਸ ਠੀਕ ਆ, ਸਾਡਾ ਮਤਾ ਪਾਸ ਹੋ ਗਿਆ। ਸਾਨੂੰ ਆਪਣੇ ਮਤੇ ਤੱਕ ਸੀਗਾ ਮਤਲਬ, ਮਤਾ ਸਾਡਾ ਪਾਸ ਹੋ ਗਿਆ ਆ। ਇਸ ਕਰਕੇ ਅਸੀਂ ਸਾਰੇ ਐਮਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਿਲਕੁਲ ਬਿਲਕੁਲ, ਯੂਨੀਅਨ ਨਾਲ ਆ ਜੀ ਮੇਰੀ। ਬਿਲਕੁਲ ਬਿਲਕੁਲ ਬਿਲਕੁਲ।